ਅੱਖਾਂ ਵਿੱਚ ਭਾਵੇਂ ਰੜਕਾਂ ਮੈਂ ਕਈਆਂ ਦੇ, ਚਾਹੁਣ ਵਾਲੇ ਖੁਸ਼ ਬਿੰਦੇ ਬਿੰਦੇ ਦੇਖ ਕੇ। ਸ਼ੋਹਰਤਾਂ ਦਾ ਦੇਖੀਂ ਤੂੰ ਰਿਕਾਰਡ ਟੁੱਟਣਾ, ਹੱਥ ਨਾ ਤੂੰ ਬਾਰਾਂ ਉੱਤੇ ਜਿੰਦੇ ਦੇਖ ਕੇ। ਆਓ ਉੱਚੇ ਨੇ ਨਿਸ਼ਾਨੇ ਸਾਡੀ ਨੀਵੀਂ ਮੱਤ ਦੇ। ਆਓ ਗੱਭਰੂ ਤੇ ਕੇਸ ਜਿਹੜਾ ਸੰਜੇ ਦੱਤ ਤੇ, ਜੱਟ ਉੱਤੇ ਕੇਸ ਜਿਹੜਾ ਸੰਜੇ ਦੱਤ ਤੇ। ਵਾਲੇ ਖੁਸ਼ ਬਿੰਦੇ ਬਿੰਦੇ।
ਅਪ 22 ਸੈਕਿੰਡ 60 ਪੁਆਇੰਟ ਆ ਬਾਈ ਜੀ ਸਮਾਂ, 22:60। ਇਹ ਬਾਈ ਜੀ ਪੰਜਾਬ ਦੀ ਚੈਂਪੀਅਨ ਜੋੜੀ ਭੱਜ ਗਈ। ਪਰਲੇ ਪਾਸੇ ਭੱਜਿਆ ਬਾਈ ਜੀ ਮੁੰਡਾ ਹਰਵਿੰਦਰ ਸਮਾਣੇ ਦਾ, ਕਰਨੈਲ ਸਿੰਘ ਜੀ ਢੈਪੀ, ਬੱਗਾ ਸਮਾਣਾ, ਸਮਿੰਦਰ ਸਮਾਣਾ, ਇਹ ਬਾਈ ਜੀ ਸੋਨੀ ਸਮਾਣਾ। ਤੇ ਉਰਲੇ ਪਾਸੇ ਮੇਰੇ ਪਿੰਡ ਦੇ ਮੁੰਡੇ ਆ ਰਾਜੇ ਹੋਣੀਂ। ਇਹ ਬੱਚਾ ਬਾਈ ਜੀ ਦਿਆਲਪੁਰੀਆ ਲੱਖੇ ਹੋਣਾਂ ਵਾਲਾ, ਕਿੰਦੀ ਹੋਣਾਂ ਵਾਲਾ, ਇਹ ਗੁੱਜਰ ਵਾਲੀਆਂ ਨੇ ਲਿਆ ਦਿਆਲਪੁਰੀਆ ਬੱਚਾ ਰਾਜੇ ਹੋਣਾਂ ਨੇ। ਇਹ ਉਰਲੇ ਪਾਸੇ।